ਕੀ ਹੋਇਆ? ਆ ਗਏ ਜੇ ਤੁਸੀਂ? ਬਸ ਆ ਥੋੜੇ ਜਿਹੇ ਕੱਪੜੇ ਸੀਗੇ, ਉਹ ਮੈਂ ਸੈੱਟ ਕਰਨ ਦੀ ਸੀਗੀ।
ਰੋਟੀ ਕਿੱਥੇ?
ਰੋਟੀ ਬਸ ਚੱਲੀ ਆ ਬਣਾਉਣ ਵਾਸਤੇ, ਤਵਾ ਧਰਿਆ ਹੈ, ਫਟਾਫਟ।
ਉਹ ਰਹਿਣ ਦੇ, ਜਾਣਦਾ ਮੈਂ, ਐਵੇਂ ਹੀ ਬਹਾਨੇ ਜੇ ਕਰਨ ਲੱਗੀ ਰਹਿਨੀ ਆ।
ਬਹਾਨੇ ਨਹੀਂ ਗੇ, ਮੈਂ ਤਵਾ ਧਰਿਆ, ਮੈਂ 2 ਮਿੰਟ ਚ ਬਣਾ ਦੇਣੀ ਇੱਕ।
ਤੈਨੂੰ ਪਤਾ ਵਾ ਨਾ ਕਿ ਮੈਂ ਜਾਣਾ ਵਾ, ਆਹ ਕੰਮ ਤੇਰੇ ਕੋਲ ਬਾਅਦ ਚ ਨਹੀਂ ਹੁੰਦਾ?
ਖਲਾਰਾ ਪਿਆ ਹੋਇਆ ਸੀਗਾ ਨਾ।
ਉਤਰਾ ਹੀ ਤੂੰ ਰੋਟੀ ਬਣਾਉਣੋਂ ਭੱਜਦੀ ਆ।
ਮੇਰੀ ਗੱਲ ਤੇ ਸੁਣੋ, ਮੈਂ ਬਣਾ ਦੇਣੀ, ਇੱਥੇ ਬੈਠੋ 2 ਮਿੰਟ।
ਉਹ ਰਹਿਣ ਦੇ ਕਿਰਨ, ਰਹਿਣ ਦੇ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮੈਂ 10:30 ਦਾ ਅੱਗੇ ਟਾਈਮ ਦਿੱਤਾ ਹੀ ਕਿਸੇ ਨੂੰ, ਮੈਂ 10 ਵਜੇ ਘਰੋਂ ਨਿਕਲਦਾ ਵਾਂ ਤੇ ਤੂੰ 10 ਵੱਜ ਕੇ 5 ਮਿੰਟ ਹੋ ਗਏ ਆ ਤੇ ਕੱਪੜੇ ਸਾਂਭਣ ਡਈ ਆ। ਤੇਰੀ ਤੇ ਨੀਤ ਹੀ ਨਹੀਂ ਹੈਗੀ ਰੋਟੀ ਬਣਾਉਣ ਦੀ ਤੇ।
ਗੱਲ ਤੇ ਸੁਣੋ।
ਰੋਜ਼ ਕਲਪਾ ਕੇ ਭੇਜਦੀ ਰੋਜ਼ ਹੀ। ਪਤਾ ਨਹੀਂ।
ਬੀਜੀ, ਤੁਹਾਨੂੰ ਕੁਝ ਚਾਹੀਦਾ?
ਆ ਪੁੱਤਰ, ਬਹਿ ਮੇਰੇ ਕੋਲ, ਆ ਜਾ।
ਬੈਠਾ।
ਕਿਰਨ।
ਉਹ ਬੀਜੀ, ਮੰਮੀ ਆਵਾਜ਼ ਮਾਰਨ ਦੇ, ਮੈਂ ਜਾਣੀ ਕੋਈ ਕੰਮ ਹੋਣਾ ਉਹਨਾਂ ਨੂੰ। ਹਾਂਜੀ ਮੰਮੀ, ਕੰਮ ਸੀ ਕੋਈ?
ਕੰਮ ਹੀ ਤੇ ਪਏ ਨੇ ਇੱਥੇ। ਅਸੀਂ ਵਿਹਲੇ ਹੋਏ ਕਦੋਂ ਆ ਕਿਰਨ? ਮੇਰੀ ਗੱਲ ਸੁਣ ਕਿਰਨ, ਆਹ ਗਿਫਟ ਕਿੰਨੇ ਚੁੱਕ ਕੇ ਰੱਖਣੇ ਆ? ਇਹ ਕੱਲ ਦੇ ਪਏ ਨੇ ਇੱਥੇ ਰਾਤ ਦੇ। ਜੇ ਵਿਚਾਰੇ ਆ ਹੀ ਗਏ ਨੇ ਤੇ ਹੈ ਆ ਬੀਜੀ ਦਾ ਵੇਖ ਪਰਸ ਕਿੱਥੇ ਪਿਆ। ਆ ਵੇਖ ਤੂੰ, ਆ ਸਵੇਰੇ ਚਾਹ ਗੋਲਡੀ ਪੀਤੀ ਸੀ ਨਾ, ਤੇ ਆਹ ਮਠੀਆਂ ਵੇਖ ਲੈ, ਉਵੇਂ ਹੀ ਪਲੇਟ 'ਚ ਪਈਆਂ ਨੇ। ਇੰਨਾ ਆ ਸੋਫਾ ਕਿੰਨਾ ਸਾਰਾ ਹੀ ਤੇ ਖਲਾਰਾ ਪਿਆ।
ਕੋਈ ਗੱਲ ਨਹੀਂ ਮੰਮੀ, ਮੈਂ ਕਰ ਦਿੰਨੀ ਆ।
ਕਰ, ਛੇਤੀ ਕਰ ਪੁੱਤ, ਛੇਤੀ ਕਰ। ਆ ਪਹਿਲੇ ਆ ਚੁੱਕ ਮੇਰੇ ਸਰਾਂਦੀਆਂ।
ਚੁੱਕ ਦਿੰਨੀ।
ਆ ਚੁੱਕ, ਆ ਬੀਜੀ ਦਾ ਪਰਸ ਸਾਈਡ ਤੇ ਰੱਖ ਖਾਂ, ਚੁੱਕ ਖਲਾਰੇ, ਮੇਰਾ ਜੀ ਕਾਹਲਾ ਪੈਂਦਾ ਪਿਆ ਈ।
ਹਜੇ ਉੱਥੇ ਵੀ ਸਾਰਾ ਕੰਮ ਪਿਆ ਹੈ ਨਾ ਡਰਾਇੰਗ ਰੂਮ ਦੇ ਵਿੱਚ।
ਤੇ ਤੂੰ ਕੀ ਕਰਦੀ ਪਈ ਸੈਂ ਸਵੇਰ ਦੀ?
ਮੈਂ ਉਹੀ ਕਰਨ ਦੀ, ਪਹਿਲਾਂ ਰਸੋਈ 'ਚ ਰੋਟੀ ਬਣਾਈ ਆ, ਫਿਰ ਡਰਾਇੰਗ ਰੂਮ 'ਚ, ਤੇ ਹੁਣ ਆ ਥੋੜਾ ਜਿਹਾ ਚੁੱਕ ਲੈਣੀ ਆ ਮੈਂ, ਕਿਉਂਕਿ ਹਜੇ ਫੇਰ ਰੋਟੀ ਦਾ ਟਾਈਮ ਹੋਏ ਨਾ, ਮੈਂ ਫੇਰ ਕਰਨੀ ਆ।
ਨਾ ਮੈਨੂੰ ਤੇ ਆਵਾਜ਼ ਪਈ ਆਂਦੀ ਸੀ, ਗੋਲਡੀ ਬਿਨਾਂ ਰੋਟੀ ਤੋਂ ਗਿਆ।
ਮੰਮੀ, ਮੈਂ ਤਵਾ ਧਰਿਆ ਹੋਇਆ ਸੀਗਾ, ਇਹੀਓ ਹੀ ਨਹੀਂ ਖਾ ਕੇ ਗਏ।
ਲੈ, ਤਵਾ ਧਰਿਆ ਤੇ ਰੋਟੀ ਆਪੇ ਪੱਕ ਜਾਣੀ ਸੀ ਉੱਪਰ। ਅਜੇ ਤੱਕ ਤੇ ਅੱਜ ਕੋਈ ਮਸ਼ੀਨ ਆਈ ਕੋਈ ਨਹੀਂ ਕਿ ਰੋਟੀ ਆਪਣੇ ਆਪ ਉੱਤੇ ਪੈ ਜਾਊਗੀ ਜਾ ਕੇ ਤਵੇ ਤੇ। ਤੈਨੂੰ ਪਤਾ ਉਹਨੇ ਜਾਣਾ ਹੁੰਦਾ ਹੈ, ਸਾਰਾ ਦਿਨ ਮੁੰਡਾ ਬਾਹਰ ਦਾ ਕੁਝ ਖਾਂਦਾ ਨਹੀਂ। ਕਿਰਨ, ਸਵੇਰੇ ਟਾਈਮ ਨਾਲ ਫਿਰ ਉੱਠ ਜਿਆ ਕਰ, ਨਹੀਂ ਤੇ।
ਮੰਮੀ, 5 ਵਜੇ ਦੀ ਤੇ ਉੱਠੀ ਆ ਮੈਂ।
ਤੇ ਅੱਧਾ ਘੰਟਾ ਹੋਰ ਪਹਿਲੇ ਉੱਠ ਜਿਆ ਕਰ। ਹੁਣ ਦੇਖੋ, ਕਰਨਾ ਤੇ ਆਪ ਹੀ ਪੈਣਾ। ਕਿਰਨ, ਕਰ ਹੁਣ ਫਟਾਫਟ, ਫੁਰਤੀ ਨਾਲ ਹੱਥ ਮਾਰ, ਇਹ ਨਾ ਹੋਵੇ ਉਹ ਆ ਜਾਏ ਤੇ ਰੋਟੀ ਫੇਰ ਨਾ ਪੱਕੀ ਹੋਵੇ। ਛੇਤੀ ਛੇਤੀ ਕਰ ਲੈ ਤੇ ਸਾਂਭੀ ਚੱਲ ਫਟਾਫਟ ਨਾਲ ਰਸੋਈ ਦਾ ਵੀ। ਭੈਣ ਜੀ, ਤੁਸੀਂ ਮੋਬਾਈਲ 'ਚ ਹੀ ਵੜੇ ਰਿਹਾ ਕਰੋ ਇੱਕ ਤੇ। ਤੁਸੀਂ ਮੋਬਾਈਲ 'ਚ ਹੀ ਵੜੇ ਰਿਹਾ ਜੇ।
ਕਿਰਨ। ਮੈਨੂੰ ਨਾ ਦਵਾਈ ਕੱਢ ਕੇ ਦੇ ਦੇ ਤੇ ਨਾਲ ਮੈਨੂੰ ਪਾਣੀ ਦੇ ਦੇ, ਮੈਂ ਦਵਾਈ ਖਾ ਲਾਂ ਬੈਠੀ ਬੈਠੀ।
ਹਾਂਜੀ। ਦਵਾਈ?
ਹਾਂ, ਆ ਡੱਬਾ ਪਿਆ ਨਾ, ਤੇ ਦਵਾਈ ਕੱਢ ਦੇ ਜਿਹੜੀ ਪੁੜੀ ਖਾਣੀ ਹੈ, ਜਿਹੜਾ ਤੂੰ ਕੁਛ ਖਾਣਾ ਵਾ, ਤੈਨੂੰ ਹੀ ਪਤਾ, ਮੈਨੂੰ ਥੋੜੀ ਪਤਾ, ਦੇ ਕੱਢ ਕੇ।
ਆ ਹੈਗੀਆਂ ਸਾਰੀਆਂ ਗੋਲੀਆਂ, ਆ ਖਾ ਲਓ, ਮੈਂ ਪਾਣੀ ਲੈ ਆਨੀ ਆ।
ਹਾਏ ਹਾਏ, ਇੰਨੀਆਂ ਸਾਰੀਆਂ ਖਾਣੀਆਂ ਨੇ ਇਕੱਠੀਆਂ ਹੀ?
ਨਹੀਂ ਨਹੀਂ, ਆ ਇੱਕ ਹੀ ਖਾਣੀ ਆ।
ਹਾਂ।
ਤਾਈ ਜੀ, ਤੁਹਾਨੂੰ ਪਤਾ ਤੇ ਆ ਸਾਰਾ।
ਕਿੱਥੋਂ ਮੈਨੂੰ ਪਤਾ ਵਾ? ਕੱਢ ਕੇ ਤੇ ਤੂੰ ਦਿੰਨੀ ਤੇ ਪਤਾ ਮੈਨੂੰ ਕਿੱਥੋਂ ਲੱਗ ਗਿਆ? ਇੰਨੀਆਂ ਸਾਰੀਆਂ ਦੇਤੀਆਂ ਹੀ, ਕਹਿਤੀਆਂ ਹੀ, ਤੇ ਮੈਂ ਖਾ ਲੈਂਦੀ ਫੇਰ। ਅੱਜ ਕੁਛ ਹੁੰਦਾ ਫੇਰ ਭੱਜਦੀ ਹੋ, ਤੇ ਹੁਣ ਤੂੰ ਕੱਢ ਕੇ ਨਹੀਂ ਹੈ ਦੇ ਸਕਦੀ ਵੀ ਆਹ ਖਾ ਲਓ ਤਾਈ ਜੀ, ਆਹ ਰਹਿਣ ਦੋ? ਤੂੰ ਨਾ ਬਹੁਤ ਅਣਗਹਿਲੀ ਕਰਨ ਲੱਗ ਪਈ ਐ, ਥੋੜਾ ਧਿਆਨ ਦੇ ਲਾ। ਚੱਲ ਕੱਢ ਕੇ ਦੇ ਜਿਹੜੀ ਖਾਣੀ ਆ।
ਤਾਂ ਸਾਰੀਆਂ ਭਾਵੇਂ ਖਾਧੀਆਂ ਜਾਂਦੀਆਂ ਗੋਲੀਆਂ ਤੇ ਹੋਰ ਸਾਡੀ ਜਾਨ ਨੂੰ ਪੰਗਾ ਪੈ ਜਾਣਾ ਸੀਗਾ।
ਮੈਂ ਖਾ ਹੀ ਲੈਣੀਆਂ ਸੀ
ਇਹਨਾਂ ਦਾ ਜਾਣਾ ਕੱਖ ਨਹੀਂ ਸੀਗਾ, ਸਾਡਾ ਰਹਿਣਾ ਕੱਖ ਨਹੀਂ ਸੀ।
ਤੇ ਸਾਡਾ ਰਹਿਣਾ ਕੱਖ ਨਹੀਂ।
ਹਲੋ ਤਾਈ ਜੀ।
ਚੱਲ ਪਾਣੀ ਲਿਆ ਹੁਣ, ਪਾਣੀ ਵੀ ਲਿਆਵੀਂ ਚੱਜ ਨਾਲ, ਇਹ ਨਹੀਂ ਕਿ ਟੂਟੀ ਜਿਹੜੀ ਤੇ ਲੈ ਆਂਦਾ, ਦੂਜਾ ਲਿਆਵੀਂ ਪਾਣੀ ਕੋਸਾ ਜਿਹਾ ਕਰਕੇ ਮਾੜਾ। ਆ ਇੱਕ ਹੀ ਖਾਣੀ ਹੈ ਨਾ ਹੁਣ?
ਹਾਂਜੀ।
ਚੱਲ ਫਿਰ ਛੇਤੀ ਕਰ ਲਿਆ। ਹੁਣ ਉਧਰ ਨੂੰ ਤੁਰ ਪਈ ਐ, ਝੱਲਿਆਂ ਵਾਲੇ ਕੰਮ ਨਾ ਕਰਿਆ ਕਰ। ਡੱਬਾ ਤਾਂ ਪਹਿਲੋਂ ਸੈੱਟ ਕਰ ਜਾ, ਜਿੱਥੇ ਰੱਖਣਾ ਈ ਉੱਥੇ ਰੱਖ ਕੇ ਜਾ। ਇੱਕ ਖਲਾਰਾ ਚੁੱਕਿਆ ਨਹੀਂ, ਦੂਜਾ ਪਾ ਚੱਲੀ ਐ। ਚੁੱਕ ਇਹਨੂੰ ਇੱਥੋਂ।
ਅੱਜ ਕੱਲ੍ਹ ਦੀਆਂ ਕੁੜੀਆਂ ਤੇ ਨਾ ਸੱਚੀ ਮੈਂ ਕਹਿੰਦੀ ਆ ਜਾਨ ਹੀ ਨਹੀਂ, ਇੰਜ ਤੁਰਦੀਆਂ ਨੇ ਨਾ, ਮੈਂ ਕਹਿੰਦੀ ਆ ਮਰੇ ਬੰਦਾ ਵੀ ਉੱਠ ਕੇ ਥੋੜਾ ਕਾਹਲੀ ਕਾਹਲੀ ਤੁਰ ਪਏਗਾ।
ਉਹ ਮਿਣ ਮਿਣ ਕੇ ਪੈਰ ਰੱਖਦੀਆਂ ਵੀ ਨਾ ਛੇਤੀ ਜਾਵਾਂਗੇ ਤੇ ਨਾ ਛੇਤੀ ਕੰਮ ਮੁਕਾਵਾਂਗੇ।
ਧਰਤੀ ਤੇ ਭਾਰ ਨਹੀਂ ਪਾਣਾ।
ਹਾਂ,
ਵੀ ਇੰਜ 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 ਤੁਰਦੀਆਂ ਨੇ ਕਿ ਜਿਵੇਂ ਇਹਨਾਂ ਨੂੰ ਧੱਕਾ ਦੇਣ ਵਾਲਾ ਕੋਈ ਆਏਗਾ, ਹਿੱਲੋ ਜੀ।
ਦਵਾਈ ਵਾਸਤੇ ਪਾਣੀ ਮੰਗਿਆ ਤੇ ਡੱਬੇ ਇੱਥੇ ਰੱਖ ਚੱਲੀ। ਇੱਕ ਕੰਮ ਸਵਾਰਿਆ ਨੇ, ਦੂਜਾ ਵਿਗਾੜ ਚੱਲੀ।
ਅਜੇ ਕਹਿੰਦੀ ਜੇ ਰਸੋਈ ਦਾ ਸਾਰਾ ਕੰਮ ਤੇ ਗੋਲਡੀ ਵਿੱਚ ਬਿਨਾਂ ਰੋਟੀ ਤੋਂ ਗਿਆ ਜੇ।
ਮੈਨੂੰ ਪਹਿਲੋਂ ਦੱਸ ਦਿਓ ਤੇ ਫਿਰ ਮੈਨੂੰ ਪੁੱਛਦੀ ਜਰਾ।
ਤੁਸੀਂ ਮੋਬਾਈਲ ਛੱਡੋਗੇ ਤੇ ਕੁਝ ਘਰ ਵੇਖੋਗੇ ਸਾਡੇ ਵੱਲ ਵੀ।
ਆ ਮਾਲੀ ਐਵੇਂ ਹੀ ਪੈਸੇ ਲੈ ਜਾਂਦਾ ਹੈ। ਕਿੰਨੀ ਵਾਰੀ ਕਹਿ ਤੋ ਸਫਾਈ ਕਰਿਆ ਕਰ, ਸਫਾਈ ਕਰਕੇ ਜਾਂਦਾ ਨਹੀਂ, ਦੂਣਾ ਖਲਾਰਾ ਪਾ ਜਾਂਦਾ। ਹੋਰ ਵੋਟੀਏ, ਕੀ ਹਾਲ ਚਾਲ ਈ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਦੀਵਾਲੀ ਦੀ ਵਧਾਈ ਹੋਵੇ ਬਹੁਤੀ ਬਹੁਤੀ।
ਹਾਂਜੀ, ਤੁਹਾਨੂੰ ਵੀ ਵਧਾਈ ਹੋਵੇ।
ਕਿੱਧਰ ਚੱਲੀ ਆ?
ਕੁਛ ਨਹੀਂ, ਬਸ ਉਹ ਸਬਜ਼ੀ ਲੈਣ ਚੱਲੀ ਸੀਗੀ।
ਸਬਜ਼ੀ ਲੈਣ ਚੱਲੀ ਆ?
ਹਾਂਜੀ।
ਤੇ ਪੁੱਤਰ ਆਪਣੀ ਸੱਸ ਨੂੰ ਭੇਜਣਾ ਸੀ।
ਉਹ ਤੁਹਾਨੂੰ ਪਤਾ ਨਾ ਉਹਨਾਂ ਦੇ ਗੋਡਿਆਂ 'ਚ ਦਰਦ ਹੁੰਦੀ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਹੀ ਲੈ ਆਉਂਦੀ ਹਾਂ।
ਵੈਸੇ ਹੈਗੀ ਤੇ ਮੈਂ ਗਵਾਂਢਣ ਆ, ਗੱਲ ਕਰਨ ਦਾ ਮੇਰਾ ਕੋਈ ਮਤਲਬ ਨਹੀਂ ਬਣਦਾ। ਸਵੇਰੇ ਸਵੇਰੇ ਤਾਂ ਤੇਰੀ ਤਾਈ ਸੱਸ ਤੇ ਤੇਰੀ ਸੱਸ ਸੈਰ ਕਰਨ ਚਲੇ ਜਾਂਦੀਆਂ, ਉਦੋਂ ਨਹੀਂ ਇਹਨਾਂ ਦੇ ਗੋਡੇ ਪੀੜ ਹੁੰਦੇ?
ਨਹੀਂ ਨਹੀਂ ਆਂਟੀ, ਉਹ ਡਾਕਟਰ ਨੇ ਕਿਹਾ ਨਾ, ਉਹ ਤਾਂ ਹੀ ਥੋੜ੍ਹਾ ਜਿਹਾ ਚੱਲ ਜਾਂਦੇ ਆ। ਬਾਕੀ ਮੈਨੂੰ ਤੇ ਵੇਖੋ ਕਰਨਾ ਹੀ ਪੈਣਾ, ਮੈਂ ਨੂੰਹ ਆ ਘਰ ਦੀ।
ਪੁੱਤਰ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਹੈਗਾ, ਨਾ ਮੈਂ ਤੈਨੂੰ ਕੋਈ ਗਲਤ ਮੱਤ ਦੇਣ ਡਈ ਆ। ਮੇਰੇ ਕਹਿਣ ਦਾ ਇਹ ਮਤਲਬ ਆ ਕਿ ਸੈਰ ਜੂ ਜਾਂਦੀਆਂ ਕਰਨ ਵਾਸਤੇ, ਤੇ ਆ ਵੀ ਤਾਂ ਸੈਰ ਹੀ ਆ, ਸਬਜ਼ੀ ਲੈਣ ਦਾ, ਘਰ ਦਾ ਛੋਟਾ ਮੋਟਾ ਕੰਮ ਕਰ ਲਿਆ। ਇਹ ਤਾਂ ਜੂੰ ਉੱਥੋਂ ਆਉਂਦੀਆਂ ਸੈਰ ਕਰਕੇ, ਬਾਅਦ ਚੋਂ ਸਾਰਾ ਦਿਨ ਆਪਣੀ ਸ਼ਕਲ ਨਹੀਂ ਵਿਖਾਉਂਦੀਆਂ। ਚੱਲ ਤੇਰੀ ਮਰਜ਼ੀ ਪੁੱਤ, ਤੇਰੀ ਸੱਸ ਆ, ਤੁਹਾਡਾ ਘਰ ਜਿਤਨਾ ਚੱਲਦਾ ਚਲਾਓ। ਮੈਂ ਤਾਂ ਵੈਸੇ ਇੱਕ ਗੱਲ ਕਰਨ ਡਈ ਸੀ, ਥੋੜਾ ਬਹੁਤਾ ਇਹਨਾਂ ਨੂੰ ਤੋਰਾ ਫੇਰਾ ਵੀ ਰੱਖਿਆ ਕਰ, ਸਾਰਾ ਦਿਨ ਮੰਜੀ ਤੇ ਬੈਠੀਆਂ ਰਹਿੰਦੀਆਂ ਆ। ਪਹਿਲਾਂ ਦਰਾਣੀ ਜਠਾਣੀ ਸਾਰਾ ਘਰ ਦਾ ਕੰਮ ਕਰਦੀਆਂ ਸੀ, ਆ ਜਦੋਂ ਦਾ ਤੇਰਾ ਵਿਆਹ ਹੋਇਆ ਨਾ, ਉਰੋਂ ਤਾਂ ਦੋਵਾਂ ਨੇ ਜਮਾਂ ਹੀ ਕੰਮ ਛੱਡਤਾ ਇਹਨਾਂ ਨੇ, ਇਹਨਾਂ ਦਾ ਧਿਆਨ ਹੀ ਨਹੀਂ ਹੈਗਾ, ਕੱਲੀ ਤੂੰ ਲੱਗੀ ਰਹਿੰਦੀ ਆ। ਬਾਕੀ ਪੁੱਤ ਨੂੰਹਾਂ ਧੀਆਂ ਦੇ ਫਰਜ਼ ਆ ਕੰਮ ਕਰਨਾ। ਇਸ ਬਾਰੇ ਨਾ ਮਤਲਬ ਆਪਣੇ ਦਿਮਾਗ 'ਚ ਸੋਚ ਲੈ ਕੇ ਆਈ ਕਿ ਸ਼ਾਇਦ ਆਂਟੀ ਮੈਨੂੰ ਗਲਤ ਭੜਕਾਣ ਡੇ, ਭੜਕਾਣ ਮੈਂ ਕੋਈ ਨਹੀਂ ਡਈ। ਇਹਨਾਂ ਨੂੰ ਫੇਰਾ ਤੋਰਾ ਰੱਖਿਆ ਕਰ, ਸਬਜ਼ੀ ਭਾਜੀ ਦਾ ਕੰਮ ਇਹਨਾਂ ਨੂੰ ਦਿਆ ਕਰ, ਖਾ ਕਰਨਗੀਆਂ। ਆ ਨਿੱਕੀ ਨਿੱਕੀ ਘਰ ਦੀ ਚੀਜ਼ ਤਾਂ ਤੂੰ ਦੁਕਾਨ ਤੇ ਰਹਿੰਦੀ ਤੁਰੀ ਰਹਿੰਦੀ ਲੈਣ ਵਾਸਤੇ। ਚਲੋ ਮੈਂ ਮੰਨਨੀ ਆ ਕਿ ਤੇਰੀ ਦਾਦੀ ਸੱਸ ਨਹੀਂ ਲੈਣ ਜਾ ਸਕਦੀ, ਪਰ ਇਹ ਵੀ ਦੋਵੇਂ ਜਾ ਸਕਦੀਆਂ ਨਾ। ਚੱਲ ਠੀਕ ਆ, ਲੈ ਸਬਜ਼ੀ, ਜੇ ਲੋੜ ਆ ਤੂੰ ਘਰ ਦਾ ਕੋਈ ਕੰਮ ਕਰਨਾ ਕਰ ਲਾ, ਮੈਨੂੰ ਦੇ ਪੈਸੇ ਮੈਂ ਲਿਆ ਦੇਣੀ ਆ।
ਨਹੀਂ ਨਹੀਂ, ਮੈਂ ਲੈ ਆਉਂਦੀ।
ਚੱਲ ਠੀਕ ਆ, ਲੈ ਆ। ਇਹ ਵੀ ਦਰਾਣੀ ਜਠਾਣੀ ਬਸ ਬਹਿ ਹੀ ਗਈਆਂ, ਇੱਕ ਬੰਦਾ ਇਹਨਾਂ ਦੇ ਕਾਬੂ ਆਉਣਾ ਚਾਹੀਦਾ। ਨਿਆਣੇ ਨੂੰ ਸਾਰਾ ਦਿਨ ਕੰਮ ਡਾਹ ਛੱਡਦੀਆਂ ਤੇ ਆਪ ਬਣ ਜਾਂਦੀਆਂ ਮੇਮ ਸਾਹਿਬ ਬਹਿਣ ਵਾਲੇ, ਸੈਰ ਕਰਨ ਵਾਲੀ ਪਾਣੀ ਦੀਆਂ ਬੋਤਲਾਂ ਚੁੱਕ ਕੇ ਤੇ ਝੋਲੇ ਚੁੱਕ ਕੇ ਤੁਰੀਆਂ ਜਾਂਦੀਆਂ।
ਭਾਬੀ।
ਹਾਂ ਸਾਹਿਲ।
ਕਿੱਥੇ ਜੇ ਤੁਸੀਂ?
ਮੈਂ ਜਰਾ ਰਸੋਈ 'ਚ ਕੰਮ ਕਰਨੀ ਆ, ਦੱਸ।
ਆ ਮੇਰੀ ਗੱਲ ਸੁਣੋ, ਮੈਂ ਨਾ ਟੇਬਲ ਤੇ ਸ਼ਰਟ ਰੱਖੀ ਆ ਤੇ ਇਹਨੂੰ ਪ੍ਰੈਸ ਕਰ ਦਿਓ।
ਮੈਂ ਨਾ ਆਟਾ ਗੁੰਨਣ ਨਹੀਂ ਸਾਹਿਲ।
ਉਹ ਭਾਬੀ, ਮੈਂ ਨਾ ਮਾੜਾ ਜਿਹਾ ਚੱਲਾਂ ਵਾਂ ਕੰਮ ਤੇ ਅੱਧੇ ਘੰਟੇ ਤੱਕ ਮੈਂ ਆ ਜਾਣਾ ਵਾਂ, ਤੇ ਮੇਰੇ ਆਉਂਦੇ ਤੱਕ ਸ਼ਰਟ ਪ੍ਰੈਸ ਕਰਕੇ ਰੱਖਿਓ।
ਤੇ ਪੁੱਤ, ਤੂੰ ਆਪੇ ਕਰ ਲੈ।
ਉਹ ਮੇਰੇ ਕੋ ਆਪੇ ਕਿੱਥੇ ਹੁੰਦੀ ਆ, ਤਾਂ ਹੀ ਤਾਂ ਮੈਂ ਭਾਬੀ ਨੂੰ ਕਹਿਣ ਡਿਆ ਵਾਂ।
ਤੂੰ ਸਵੇਰ ਦੀ ਕੰਮ ਲੱਗੀ ਰਸੋਈ ਦੇ ਵਿੱਚ, ਤੇ ਆਪਣੀ ਮਾਂ ਨੂੰ ਕਹਿ ਕਰ ਦੇਵੇ ਪ੍ਰੈਸ।
ਲੈ, ਮੰਮੀ ਨੂੰ ਕਿੱਥੇ ਕਰਨੀ ਆਉਂਦੀ ਆ ਪ੍ਰੈਸ? ਤੁਹਾਨੂੰ ਪਤਾ ਤੇ ਆ, ਵੱਟ ਉਵੇਂ ਪਏ ਰਹਿੰਦੇ ਆ। ਭਾਬੀ ਸਹੀ ਕਰਦੇ ਆ ਤੇ ਭਾਬੀ ਆਪੇ ਕਰ ਦੇਣਗੇ।
ਨਹੀਂ, ਉਹ ਮੋਬਾਈਲ ਵੇਖ ਸਕਦੀ ਹੈ, ਕੰਮ ਕੋਈ ਨਹੀਂ ਉਹਨਾਂ ਨੇ ਕਰਨਾ? ਇੰਨਾ ਜਿਹਾ ਕੰਮ ਨਹੀਂ ਕਰ ਸਕਦੀ ਆਪਣੇ ਮੁੰਡੇ ਦਾ?
ਉਹ ਫਿਰ ਤੇ ਉਹੀ ਤਾਂ ਮੈਂ ਕਹਿਣ ਡਿਆ, ਇੰਨਾ ਜਿਹਾ ਕੰਮ ਆ, ਭਾਬੀ ਕਰ ਦੂਗੀ, ਤੁਸੀਂ ਐਵੇਂ ਹੀ।
ਉਹਦੇ ਪਿੱਛੇ ਹੀ ਸਾਰਾ ਟੱਬਰ ਪਿਆ ਰਹਿੰਦਾ, ਉਹੀ ਸਾਰੇ ਕੰਮ ਕਰੇ, ਵੱਡੇ ਤੋਂ ਲੈ ਕੇ ਛੋਟੇ ਤੱਕ ਉਹਨੇ ਹੀ ਹਰ ਇੱਕ ਦਾ ਖਿਆਲ ਰੱਖਣਾ। ਹੱਦ ਹੀ ਹੋ ਗਈ ਹੈ, ਜਾਨ ਲੈਣੀ ਕੀਤੀ ਕੁੜੀ ਦੀ। ਖਲੋਣਾ ਤਾਂ ਮਿਲਦਾ ਹੀ ਨਹੀਂ ਉਹਨੂੰ 2 ਮਿੰਟ ਵੀ। ਫਿਰ ਕਿਸ ਤਰ੍ਹਾਂ ਸਾਹ ਕਿਸ ਤਰ੍ਹਾਂ ਲੈਣ ਡਈ, ਮੈਂ ਤੇ ਹੈਰਾਨ ਹੁੰਨੀ ਪਈ ਹਾਂ। ਅੰਦਰ ਜਾਂਦੀ, ਬਾਹਰ ਜਾਂਦੀ, ਅੰਦਰ ਜਾ ਨੂੰ ਥੱਕਦੀ ਨਹੀਂ, ਇਨਸਾਨ ਨਹੀਂ। ਜਰਾ ਅਸੀਂ ਉਹਨਾਂ ਕੋਆਪਰੇਟ ਕਰੀਏ, ਉਹਨਾਂ ਸਹਿਯੋਗ ਦਈਏ ਆ ਕੇ।
ਇਹ ਤੇ ਗੱਲ ਹੈਗੀ ਹੈ, ਸਹੀ ਗੱਲ ਹੈ, ਤੁਸੀਂ ਬਿਲਕੁਲ ਸਹੀ ਕਹਿੰਦੇ ਪਏ ਹੋ। ਸਹੀ ਗੱਲ ਹੈ। ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਆਪ ਨਾ ਪਰੇਸ਼ਾਨ ਹੋ ਚੁੱਕੀ ਹਾਂ ਘਰ ਦੀ ਕਿਚ ਕਿਚ ਤੋਂ। ਹਰ ਟਾਈਮ ਕਲੇਸ਼, ਹਰ ਟਾਈਮ ਕਲੇਸ਼, ਛੋਟੇ ਛੋਟੇ ਕੰਮ। ਉਹ ਕਿਰਨ ਹੀ ਜੱਲੀ ਜੀ ਆ, ਕੋਈ ਕੰਮ ਨਹੀਂ ਕਰਦੀ। ਇੱਕ ਕੰਮ ਕਹਿ ਦੋ ਨਾ, ਚਾਹ ਦਾ ਕੱਪ ਬਣਾਉਣ ਵਾਸਤੇ ਕਹਿ ਦਿਓ ਨਾ, ਤੁਸੀਂ ਹਿਸਾਬ ਲਾ ਲਓ ਕਿ ਅੱਧਾ ਘੰਟਾ ਪਾਰ ਜੇ। ਮੇਰੀ ਗੱਲ ਸੁਣ, ਮੈਨੂੰ ਕੋਈ ਸਿਆਣਾ ਦੱਸ ਦੱਸ, ਜਿਹਦੇ ਜਾਵਾਂ ਮੈਂ ਵੀ ਘਰ ਬਾਰੇ ਕੁਛ ਪੁੱਛਾਂ, ਸ਼ਾਇਦ ਕੋਈ ਘਰ ਦਾ ਮੂੰਹ ਮੱਥਾ ਸੁਧਰ ਜੇ, ਸਹੀ ਹੋ ਜਾਣ ਸਾਰੇ ਜਣੇ। ਸਾਰਿਆਂ ਨੂੰ ਖੈਰ ਚੱਲ ਮੈਂ ਕੀ ਸਹੀ ਕਰਨਾ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਸਹੀ ਨੇ, ਇੱਕ ਕਿਰਨ ਹੀ ਨਹੀਂ ਸਹੀ ਹੈਗੀ। ਹਾਂ, ਸਹੀ ਗੱਲ ਏ, ਬਿਲਕੁਲ ਇੱਦਾਂ ਹੀ ਆ। ਹਾਂ, ਬਿਲਕੁਲ, ਬਸ ਇਸ ਤਰ੍ਹਾਂ ਹੀ ਆ। ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਪਈ ਇਹ ਕਲੇਸ਼ ਦਾ ਕਾਰਨ ਕੀ ਹੈ, ਇਹ ਕਲੇਸ਼ ਪੈਂਦਾ ਕਿਉਂ ਪਿਆ, ਮੈਨੂੰ ਹਜੇ ਤੱਕ ਇਹ ਹੀ ਨਹੀਂ ਪਈ ਸਮਝ ਆਉਂਦੀ। ਬਸ ਮੈਂ ਤੇ ਇਹਨੂੰ ਖਤਮ ਕਰਨਾ ਜਿਵੇਂ ਮਰਜ਼ੀ। ਤੂੰ ਮੇਰੇ ਨਾਲ ਚੱਲੇਂਗੀ? ਅੱਛਾ, ਕਦੋਂ? ਚੱਲ ਠੀਕ ਆ, ਠੀਕ ਹੈ, ਬਸ ਬਸ ਬਸ, ਬਿਲਕੁਲ ਸਹੀ, ਇੱਦਾਂ ਹੀ ਗੱਲ ਕਰਨੀ ਹੈ ਤੂੰ। ਬਸ ਬਸ, ਮੈਂ ਵੀ ਇੱਦਾਂ ਕਰ ਲਾਂਗੀ। ਚੱਲ ਮੈਂ ਕੱਲ੍ਹ ਤੇਰੇ ਕੋਲ ਆਉਂਦੀ ਹਾਂ, ਚੁੱਪ ਕਰਕੇ ਗੱਲ ਨਾ ਕਰੀ ਕਿਸੇ ਅੱਗੇ ਵੀ। ਆਹੋ, ਚੱਲ ਠੀਕ ਹੈ, ਆ ਜਾ। ਚੱਲ ਠੀਕ ਹੈ, ਓਕੇ ਬਾਏ।
ਤਾਈ ਜੀ, ਤੁਸੀਂ ਸਾਰਾ ਸਾਰਾ ਕੰਮ ਹੋ ਗਿਆ ਵਾ। ਚਲੋ ਤੁਸੀਂ ਆ ਗਏ, ਮੈਂ ਇਤਨਾ ਕਰਦੀ ਆ, ਮੈਂ ਨਾ ਤੁਹਾਨੂੰ ਲਸਣ ਦੇ ਦਿੰਨੀ ਆ, ਤੁਸੀਂ ਤੇ ਮੰਮੀ ਨਾ ਫਟਾਫਟ ਲਸਣ ਕਰ ਲਓ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਿੰਨੀ ਆ, ਉਨੀ ਚਿਰ ਮੈਂ ਪਿਆਜ਼ ਵਗੈਰਾ ਛਿੱਲ ਦਿੰਨੀ ਆ।
ਲਸਣ?
ਹਾਂਜੀ ਹਾਂਜੀ।
ਮੈਂ ਨਹੀਂ ਕਰ ਸਕਦੀ ਲਸਣ। ਲਸਣ ਕਰਾਂ, ਮੇਰੇ ਨਹੁੰ ਦਰਦ ਕਰਨ ਲੱਗ ਪੈਂਦੇ ਆ, ਇਹਨਾਂ 'ਚ ਵੜ ਜਾਂਦਾ ਨਾ, ਬੜੇ ਪੀੜ ਕਰਦੇ ਆ। ਮੈਂ ਲਸਣ ਨਹੀਂ ਛਿੱਲ ਸਕਦੀ।
ਫਿਰ ਮੈਂ ਪਿਆਜ਼ ਦੇ ਦਿੰਨੀ ਤੁਹਾਨੂੰ।
ਪਿਆਜ਼ ਨਾਲ ਮੇਰੇ ਅੱਖਾਂ 'ਚੋਂ ਪਾਣੀ ਨਿਕਲ ਆਉਣਾ ਵਾ।
ਕੀ ਪਈ ਕਹਿੰਦੀ ਹੈ?
ਆਂਦੀ ਵੀ ਲਸਣ ਛਿੱਲ ਦੋ, ਤੇ ਮੇਰੇ ਤਾਂ ਨਹੁੰ 'ਚ ਵੜ ਜਾਂਦਾ ਤੇ ਨਹੁੰ ਪੀੜ ਕਰਦੇ ਆ। ਫਿਰ ਆਂਦੀ ਪਿਆਜ਼ ਛਿੱਲ ਦੋ, ਪਿਆਜ਼ ਮੇਰੇ ਅੱਖਾਂ ਨੂੰ ਖਰਾਬ ਹੋ ਕਰਦੀਆਂ ਵਾ।
ਤੇ ਸਹੀ ਗੱਲ ਹੈ, ਕਹਿੰਦੇ ਪਏ ਨੇ ਵੀ ਉਹ ਨਹੀਂ ਛਿੱਲ ਸਕਦੇ ਨੇ, ਉਹਨਾਂ ਦੇ ਆ ਜਿਹੜੀ ਜੜ੍ਹਾਂ ਹੁੰਦੀਆਂ ਨੇ ਨਾ, ਇਹ ਉਹ ਨਿਕਲ ਆਉਂਦੀਆਂ ਨੇ।
ਪੀੜ ਕਰਦੀਆਂ।
ਤੇ ਮੰਮੀ ਤੁਸੀਂ ਕਰ ਦੋ ਫਿਰ।
ਮੈਂ ਨਹੀਂ, ਮੈਂ ਤੇ ਦੱਸ ਮੈਂ ਲਾਉਣ ਲੱਗ ਪੈਣੀ ਹੈ। ਤੋ ਹਜੇ ਤੱਕ ਪਿਆਜ਼ ਨਹੀਂ ਛਿੱਲੇ ਗਏ ਤੇ ਤੋਂ।
ਮੈਂ ਸਾਰੀ ਰਸੋਈ ਸਾਫ਼ ਕੀਤੀ ਆ।
ਹਾਏ ਰੱਬਾ, ਸਵੇਰ ਦਾ ਰਸੋਈ ਦਾ ਖਲਾਰਾ ਹਜੇ ਤੱਕ ਹੁਣ ਚੁੱਕਿਆ ਗਿਆ ਏ।
ਨਹੀਂ ਮੰਮੀ, ਕਿੰਨੀ ਵਾਰ ਧੋਤੇ ਆ ਭਾਂਡੇ, ਤੁਹਾਨੂੰ ਪਤਾ ਤੇ ਹੈਗਾ ਵਾ, ਕਦੀ ਕਿਸੇ ਨੇ ਕੁਛ ਖਾਣਾ, ਕਦੀ ਕੁਛ ਖਾਣਾ।
ਤੇ ਉਹਦੇ ਕਿਰਨ, ਕੋਈ ਅਹਿਸਾਨ ਕੀਤਾ ਹੀ ਸਾਡੇ ਤੇ ਬਣਾ ਕੇ? ਬਣਾਉਣੀ ਪੈਣੀ ਰੋਟੀ ਤੇ ਸਬਜ਼ੀ ਵੀ ਬਣਾਉਣੀ ਪੈਣੀ, ਰੋਟੀਆਂ ਵੀ ਬਣਾਉਣੀਆਂ ਪੈਣੀਆਂ ਨੇ। ਤੇਰਾ ਕੰਮ ਹੈ ਕਰਨਾ, ਤੂੰ ਹੀ ਕਰਨਾ, ਹੋਰ ਤੂੰ ਨਹੀਂ ਕਰੇਂਗੀ ਤੇ ਹੋਰ ਕੌਣ ਕਰੇਗਾ? ਮੈਂ ਹੁਣ ਆਪਾਂ ਬਥੇਰਾ ਕਰ ਲਿਆ ਸਾਰੀ ਉਮਰ, ਹੁਣ ਕਰੋ ਤੁਸੀਂ।
ਫਟਾਫਟ ਹੱਥ ਮਾਰ ਤੇ ਕੰਮ ਉੱਤੇ ਪਿਆਜ਼ ਲਸਣ ਦੋਵੇਂ ਛਿੱਲੇ ਜਾਂਦੇ ਆ, ਛਿੱਲ ਕੇ ਤੇ ਲਾ ਤੜਕਾ।
ਚਲੋ ਮੇਰੀ ਗੱਲ, ਫੋਨ ਵੱਜਦਾ ਪਿਆ ਜੇ ਤੁਹਾਡਾ। ਚਲੋ ਤੇ ਮੇਰੀ ਗੱਲ ਸੁਣ ਲੈ ਕਿਰਨ, ਫਟਾਫਟ ਕਾਹਲੀ ਕਾਹਲੀ ਕੰਮ ਕਰਿਆ ਕਰ, ਇਹ ਜੱਲੂ ਜੱਲੂ ਕੰਮ ਨਾ ਕਰਿਆ ਕਰ, ਛੇਤੀ ਕਰ, ਭੁੱਖ ਵੀ ਲੱਗ ਗਈ ਹੁਣ ਤੇ। ਕਰਕੇ ਫਟਾਫਟ ਇੱਕ ਪਾਸੇ ਸਬਜ਼ੀ ਧਰ ਦੇ, ਇੱਕ ਪਾਸੇ ਫੁਲਕੇ ਲਾ, ਤੂੰ ਜਲਦੀ ਕਰ। ਮੇਰੀ ਗੱਲ ਸੁਣ, ਜਦੋਂ ਵਿਹਲੀ ਬਹਿਨੀ ਨਾ ਅੰਦਰ ਤੇ ਉਦੋਂ ਨਾ ਰਾਤੀ ਸੌਣ ਲੱਗੇ ਲਸਣ ਲੈ ਜਾਇਆ ਕਰ ਤੇ ਉਹ ਫਟਾਫਟ ਛਿੱਲਿਆ ਕਰ। ਰਾਤੀ ਬੈਠੀ ਬੰਦਾ, ਸਿਆਣੀਆਂ ਨੂੰਹਾਂ ਦਾ ਇਹੀ ਕੰਮ ਹੁੰਦਾ ਕਿ 2 ਮਿੰਟ ਵੀ ਟਾਈਮ ਮਿਲਿਆ ਨਾ ਤੇ ਫਟਾਫਟ ਮੈਂ ਆਹ ਕੰਮ ਸਵਾਰ ਲਾਂ, 2 ਮਿੰਟ ਵੀ ਟਾਈਮ ਮਿਲਿਆ ਮੈਂ ਆਹ ਕੰਮ ਸਵਾਰ ਲਾਂ। ਰਾਤੀ ਜੋ ਬਹਿ ਕੇ ਟੀਵੀ ਵੇਖਦੀ ਰਹਿੰਦੀ ਅੱਧਾ ਘੰਟਾ 2 ਘੰਟੇ, ਤੇ ਉਦੋਂ ਵੇਖਦੀ ਵੇਖਦੀ ਨਾਲ ਟੀਵੀ ਨੂੰ ਤੇ ਨਾਲ ਲਸਣ ਛਿੱਲ ਲਿਆ ਕਰ, ਪਿਆਜ਼ ਛਿੱਲ ਕੇ ਰੱਖ ਲਿਆ, ਲਸਣ ਛਿੱਲ ਕੇ ਰੱਖ ਲਿਆ, ਸਵੇਰੇ ਉੱਠ ਕੇ ਫਟਾਫਟ ਸਬਜ਼ੀ ਬਣਾ ਕੇ ਰੱਖਤੀ। ਦੋਨੋਂ ਮੁੰਡੇ ਹੀ ਭੁੱਖੇ ਗਏ ਨੇ। ਚੱਲ ਛੇਤੀ ਕਰ ਹੁਣ, ਸਾਨੂੰ ਤੇ ਨਾ ਭੁੱਖਿਆ ਮਾਰ, ਪਕਾ ਰੋਟੀ ਛੇਤੀ ਕਰ।
ਸਾਰਾ ਦਿਨ ਤੇ ਮੈਂ ਲੱਗੀ ਰਹਿੰਦੀ, ਸਵੇਰੇ 5 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਵੀ ਇਹਨਾਂ ਦਾ ਕੰਮ ਨਹੀਂ ਖਤਮ ਹੁੰਦਾ, ਤੇ ਹਜੇ ਵੀ ਕਹਿੰਦੇ ਆ ਤੂੰ ਜਿੱਲੀ ਆ, ਤੂੰ ਕੰਮ ਨਹੀਂ ਕਰਦੀ। ਸਹੀ ਕਹਿੰਦੇ ਆ ਸਾਰੇ, ਸਹੁਰੇ ਕਦੀ ਵੀ ਖੁਸ਼ ਨਹੀਂ ਹੋ ਸਕਦੇ, ਕਦੀ ਵੀ ਨਹੀਂ। ਇੰਨਾ ਕੀ ਕੰਮ ਆਪਾਂ ਪੇਕੇ ਕੀਤਾ ਹੁੰਦਾ ਨਾ ਤੇ ਮੰਮੀ ਕਿੰਨਾ ਐਪਰੀਸ਼ੀਏਟ ਕਰਦੇ ਸੀਗੇ, ਮੇਰੀ ਧੀ ਨੇ ਆਹ ਕਰਤਾ, ਮੇਰੀ ਧੀ ਨੇ ਆਹ ਕਰਤਾ।
ਪਰ ਇੱਥੇ ਜਿੰਨਾ ਮਰਜ਼ੀ ਕਰ ਲਓ, ਕਦੀ ਵੀ ਇਹਨਾਂ ਨੇ ਨਹੀਂ ਕਿਹਾ ਕਿ ਸਾਡੀ ਨੂੰਹ ਤੇ ਸਾਰਾ ਘਰ ਸਾਂਭਦੀ ਆ। ਸਗੋਂ ਤੇ ਇਹ ਕਹਿੰਦੇ ਆ ਕਿ ਇਹਨੂੰ ਤੇ ਕੁਛ ਆਉਂਦਾ ਨਹੀਂ, ਇਹ ਤੇ ਜਿੱਲੀ ਆ, ਇਹਦੇ ਕੋਲ ਕੋਈ ਕੰਮ ਨਹੀਂ ਹੁੰਦਾ।
ਭੈਣ ਜੀ, ਮੇਰੀ ਗੱਲ ਸੁਣੋ। ਮੈਂ ਨਾ ਆਪਣੀ ਸਹੇਲੀ ਨੂੰ ਫੋਨ ਕੀਤਾ ਸੀਗਾ ਤੇ ਨਾ ਮੈਂ ਉਹਨੂੰ ਸਾਰੀ ਕਹਾਣੀ ਦੱਸੀ ਵੀ ਸਾਡੇ ਘਰ 'ਚ ਨਾ ਕਲੇਸ਼ ਹੀ ਨਹੀਂ ਨਿਕਲਦਾ ਪਿਆ, ਜਿੰਨਾ ਇਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਪਏ ਆ ਨਾ, ਓਨਾ ਹੀ ਉਲਝੀ ਜਾਂਦਾ ਪਿਆ। ਤੇ ਉਹਨੇ ਮੈਨੂੰ ਨਾ ਸਾਰੀ ਗੱਲ ਦੱਸੀ ਤੇ ਉਹ ਕਹਿੰਦੇ ਕੱਲ ਮੇਰੇ ਨਾਲ ਚੱਲੇ।
ਠੀਕ ਹੈ, ਚੱਲ ਪਾਂਗੇ, ਪਤਾ ਤੇ ਕਰੀਏ ਕਿਉਂ ਨਹੀਂ ਕਲੇਸ਼ ਮੁੱਕਦਾ, ਕਿਉਂ ਨਹੀਂ ਘਰ ਦਾ ਕੰਮ ਮੁੱਕਦਾ, ਸਾਰਾ ਦਿਨ ਜਿੱਲ ਮਲਿੱਲਿਆਂ ਵਾਂਗੂ ਲੱਗੀ ਹੀ ਰਹਿੰਦੀ ਹੈ।
ਵੱਡਾ ਰੋਣਾ ਤੇ ਇਹੀ ਹੈ ਨਾ, ਉਹ ਕਹਿੰਦੀ ਮੈਨੂੰ ਕੰਮ ਨਾ ਕਰਨਾ ਪਵੇ।
ਕਿਉਂ ਕੰਮ ਕਿਉਂ ਨਾ ਕਰਨਾ ਪਏ? ਰੋਟੀ ਨਹੀਂ ਖਾਣੀ? ਇਹੋ ਹੀ ਤਾਂ ਪੁੱਛਣਾ ਵਾ ਵੀ ਕਿਉਂ ਨਾ ਕਰਨਾ ਪਵੇ।
ਆਹੋ।
ਚੱਲ
ਕਹਿੰਦੀ ਉਹ ਬਾਬੇ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਕੁਛ, ਉਹਨੂੰ ਸਾਰਾ ਕੁਛ ਆਪੇ ਪਤਾ ਲੱਗ ਜਾਂਦਾ।
ਤਾਂ ਤੂੰ ਵਧੀਆ ਸਗੋਂ ਜਾ ਕੇ ਬਵਾਂਗੇ, ਉਹ ਦੱਸ ਦੂਗਾ, ਅਸੀਂ ਆਖਾਂਗੇ ਠੀਕ ਹੈ ਜੀ, ਇਹੀ ਗੱਲ ਹੈ।
ਪਰ ਇੱਕ ਗੱਲ ਜੇ, ਉਹ ਫੀਸ ਲੈਂਦਾ ਜੇ 500 ਰੁਪਈਆ।
ਕੋਈ ਗੱਲ ਨਹੀਂ, 500 ਦੀ ਕਿਹੜੀ ਗੱਲ ਹੈ? 500 ਨਾਲ ਜੇ ਘਰ ਸੁਧਰ ਜਾਏ, ਹੋਰ ਕੀ ਚਾਹੀਦਾ ਈ?
ਇਹ ਵੀ ਗੱਲ ਠੀਕ।
ਸ਼ਾਬਾਸ਼, ਸ਼ਾਬਾਸ਼ ਤੁਹਾਡੇ। ਨੀ ਕਿਹੜੇ ਚੱਕਰਾਂ 'ਚ ਪਈਆਂ ਹੋਈਆਂ ਜੇ? ਸਿਆਣਿਆਂ ਕੋਲ ਜਾਣਾ, ਮੈਂ ਸਭ ਸੁਣਦੀ ਪਈ ਹਾਂ ਤੁਹਾਡੀਆਂ ਗੱਲਾਂ। ਘਰ ਦਾ ਕਲੇਸ਼ ਨਹੀਂ ਮੁੱਕਦਾ, ਕਲੇਸ਼ ਤੇ ਤੁਹਾਡਾ ਦੋਨਾਂ ਦਾ ਪਾਇਆ ਹੈ।
ਸਾਡਾ?
ਹਾਂ। ਕਿਰਨ, ਆਈ ਪੁੱਤਰ, ਇੱਧਰ ਆ ਜਰਾ ਮੇਰੇ ਕੋਲ।
ਅਸੀਂ ਕੀ ਕਲੇਸ਼ ਪਾਇਆ ਹੋਇਆ? ਨਾ ਕਿ ਨਾ ਕਿਸੇ ਨੂੰ
ਐਡੀਆਂ ਹੱਡ ਹਰਾਮ, ਹਿਲਦੀਆਂ ਹੀ ਨਹੀਂ। ਸਿਆਪਾ, ਨਾ ਗੱਲਾਂ ਮੁੱਕਦੀਆਂ ਤੇ ਨਾ ਮੋਬਾਈਲ ਹੱਥੋਂ ਛੁੱਟਦੇ।
ਨਾ ਅਸੀਂ ਕਿਸੇ ਨੂੰ ਚੰਗੀ ਕਹੀਏ, ਨਾ ਅਸੀਂ ਕਿਸੇ ਨੂੰ ਮਾੜੀ ਕਹੀਏ।
ਇੱਕ ਸੂਈ ਨਹੀਂ ਚੁੱਕ ਕੇ ਰੱਖਦੀਆਂ।
ਬੀਜੀ, ਬਤੇਰਾ ਕੰਮ ਕੀਤਾ, ਥੋੜਾ ਕੰਮ ਕੀਤਾ, ਹੁਣ ਵੀ ਕੰਮ ਹੀ ਕਰੀ ਜਾਣਾ ਅਸੀਂ।
ਨਹੀਂ, ਕੰਮ ਹੀ ਕਰੇ ਤਾਂ ਉਹਨੇ ਠੇਕਾ ਲੈ ਲਿਆ ਤੁਹਾਨੂੰ ਸਾਰੇ ਟੱਬਰ ਨੂੰ ਪਾਲਣ ਦਾ?
ਨਾ ਫੋਨ ਵੀ ਤਾਂ ਵੇਖਣਾ ਹੁੰਦਾ, ਕੋਈ ਨਾ ਕੋਈ ਨਵੀਂ ਖਬਰ ਆਈ ਹੁੰਦੀ ਆ, ਬੰਦਾ
ਤੇ ਉਹਦਾ
ਤੁਹਾਨੂੰ ਆਪਣੇ ਘਰ ਦੀਆਂ ਖਬਰਾਂ ਵੱਲ ਧਿਆਨ ਦਿਓ, ਬਾਹਰ ਦੀਆਂ ਖਬਰਾਂ ਵੱਲ ਨਾ ਵੇਖੋ।
ਸਤਰਕ ਹੋ ਜਾਂਦਾ।
ਸਾਰੇ ਘਰ ਦਾ ਮਾਹੌਲ ਤੁਸੀਂ ਦੋਨਾਂ ਨੇ ਖਰਾਬ ਕੀਤਾ। ਮੁੰਡੇ ਭੁੱਖੇ ਚਲੇ ਗਏ, ਤੁਹਾਡੇ ਹੱਥਾਂ ਪੈਰਾਂ ਨੂੰ ਹੜਤਾਲ ਹੋਈ ਹੈ। ਤੁਸੀਂ ਨਹੀਂ ਕਰ ਸਕਦੇ ਦੋ ਫੁਲਕੇ ਲਾ ਕੇ ਦੇ ਸਕਦੀਆਂ?
ਅਹੇ, ਅਸੀਂ ਇੰਨਾ ਚਿਰ ਕੰਮ ਕਰਦੀਆਂ ਰਹੀਆਂ।
ਨਹੀਂ ਕਹੀ ਜਾਨੀ ਮੈਂ ਕੰਮ ਕਰਦੀ ਸੀ ਨਾ, ਕਿੰਨਾ ਕੁ ਟੱਬਰ ਸੀ ਉਸ ਵੇਲੇ ਘਰ 'ਚ? ਇੱਕ ਤੂੰ ਤੇ ਇੱਕ ਤੇਰਾ ਆਦਮੀ ਤੇ ਇੱਕ ਮੈਂ, ਕਿੰਨਾ ਕੁ ਟੱਬਰ ਸੀ? ਹੁਣ ਤੁਹਾਡੇ ਸਾਰਿਆਂ ਦੇ ਪਰਿਵਾਰ ਨਾ, ਤੁਸੀਂ ਕਿਉਂ ਨਹੀਂ ਕੰਮ ਕਰਦੀਆਂ, ਮੈਨੂੰ ਪਹਿਲਾਂ ਦੱਸੋ। ਸਿਆਣੇ ਕੋਲ ਜਾਣਾ, ਆਪਣੇ ਆਪ ਨੂੰ ਬਦਲੋ।
ਉਦੋਂ ਤੇ ਹੁਣ ਤੇ ਜ਼ਮੀਨ ਅਸਮਾਨ ਦਾ ਫਰਕ ਆ। ਉਹਨੂੰ ਘਰ 'ਚ ਕੰਮ ਵਾਲੀ ਲਿਆਂਦਾ ਜੇ? ਜਿੱਲੀ ਹੈਗੀ ਹੈ ਤੁਹਾਨੂੰ, ਜਿੱਲੀ ਸਵੇਰ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਤੱਕਦੀ ਰਹਿੰਦੀ, ਲੱਗੀ ਰਹਿੰਦੀ। ਤਰਸ ਆਉਂਦਾ ਮੈਨੂੰ ਕੁੜੀ ਦੇ ਉੱਤੇ। ਤੁਹਾਡੇ ਅੱਖਾਂ 'ਚ ਪਾਣੀ ਆ ਜਾਂਦਾ ਪਿਆਜ਼ ਚੀਰਨਾ, ਉੱਥੇ ਉਹ ਲਸਣ 'ਚ ਨਾ ਉਂਗਲਾਂ ਦਰਦ ਹੁੰਦੀ ਹੈ, ਉਹਨੂੰ ਕੁਛ ਨਹੀਂ ਹੁੰਦਾ।
ਤੇ ਹੁੰਦੀਆਂ ਹੀ ਆ ਝਾਈ ਮੇਰੀਆਂ।
ਨਹੀਂ, ਉਹਨੂੰ ਕੁਛ ਨਹੀਂ ਹੁੰਦਾ, ਤੈਨੂੰ ਸਾਰਾ ਕੁਝ ਹੁੰਦਾ। ਸਿਆਣੀ ਨੂੰਹ ਬਣਦੀ ਹੈ, ਰਾਤ ਨੂੰ ਯਾਰ ਟੀਵੀ ਵੇਖਣ ਲੱਗੇ ਛਿੱਲਿਆ ਕਰ ਨਾ, ਤੈਨੂੰ ਕੀ ਗੋਤਾ ਵੱਜਦਾ? ਤੂੰ ਕਿਉਂ ਨਹੀਂ ਕਰ ਸਕਦੀ? ਉਹਨੂੰ ਕੀ ਕਹੇਗਾ? ਹਵਰੇ ਪਖੰਡ ਕਰਨੇ, ਮੇਰੇ ਗੋਡੇ ਨਹੀਂ ਚੱਲਦੇ, ਮੇਰੇ ਉਹ ਨਹੀਂ। ਉੱਠ ਕੇ ਕੰਮ ਕਰਿਆ ਕਰੋ, ਕੋਈ ਲੋੜ ਨਹੀਂ। ਤੂੰ ਨਹੀਂ ਅੱਜ ਤੋਂ ਬਾਅਦ ਇੰਨਾ ਕੰਮ ਕਰਨਾ, ਆਪੇ ਬੱਚੇ ਬੱਚਿਆਂ ਦੇ ਦੇਖਣ, ਪ੍ਰੈਸ ਪ੍ਰੂਸ ਸਭ ਆਪੇ ਕਰਿਆ ਕਰੋ। ਉਹਨੇ ਠੇਕਾ ਨਹੀਂ ਲੈਣਾ ਤੁਹਾਡੇ ਸਾਰੇ ਟੱਬਰ ਦਾ। ਬਣੀਆਂ ਫਿਰਦੀਆਂ ਚਾਤਰੀਆਂ ਜੀਆਂ ਨੂੰਹਾਂ ਧੀਆਂ ਕੰਮ ਕਰ ਕੰਮ ਕਰ ਇਸ ਲਈ ਨਹੀਂ ਆਉਂਦੀਆਂ ਕਿ ਤੁਸੀਂ ਉਹਦਾ ਸਾਥ ਹੀ ਨਾ ਦਿਓ।
ਹਾਂਜੀ, ਕੀ ਕਹਿਣ ਡੇ ਜੇ? ਕੀ ਕਿਹਾ ਦੱਸਿਓ। ਇਹ ਨੂੰਹ ਧੀ ਹੈ ਸਾਡੀ, ਇਹਦਾ ਫਰਜ਼ ਹੈ ਕੰਮ ਕਰਨਾ, ਤਾਂ ਕੰਮ ਕਰਦੀ ਹੈ।
ਅੱਛਾ, ਤੇ ਤੁਸੀਂ ਕੀ ਹੋ ਮੇਰੀਆਂ? ਤੁਸੀਂ ਨੂੰਹਾਂ ਨਹੀਂ ਮੇਰੀਆਂ?
ਆਹੋ, ਨੂੰਹਾਂ ਵਾਂ ਤੇਰੀਆਂ।
ਨੂੰਹਾਂ ਨਾ?
ਹਾਂ।
ਤੇ ਕਿਰਨ, ਅੱਜ ਤੋਂ ਬਾਅਦ ਤੂੰ ਮੇਰਾ ਕੋਈ ਕੰਮ ਨਹੀਂ ਕਰਨਾ। ਮੇਰੀ ਰੋਟੀ, ਮੇਰੇ ਪਾਣੀ, ਚਾਹ, ਮੇਰੇ ਕੱਪੜੇ ਸਭ ਇਹ ਕਰਨਗੀਆਂ ਧੋਣ ਦੇ ਸਭ ਮੇਰੇ ਪ੍ਰੈਸ।
ਤੇ ਜਦੋਂ ਕਿਰਨ ਨਹੀਂ ਆਈ, ਕਿਰਨ ਨਹੀਂ ਆਈ ਸੀ ਤਾਂ ਅਸੀਂ ਕਰਦੇ ਸਾਂ।
ਹੁਣ ਵੀ ਕਰਨਾ ਤੁਸੀਂ, ਤੁਸੀਂ ਉਹ ਕਰਨਾ ਮੇਰਾ ਕੰਮ। ਤੁਸੀਂ ਨੂੰਹ ਤੇ ਹੋ ਨਾ, ਤੇ ਤੁਹਾਡਾ ਫਰਜ਼ ਹੈ ਮੇਰਾ ਕੰਮ ਕਰਨਾ। ਇਹਨੇ ਨਹੀਂ ਕਰਨਾ ਮੇਰਾ ਕੰਮ। ਘਰ ਦਾ ਮਾਹੌਲ ਵਿਗਾੜਿਆ। ਸਿਆਣਿਆਂ ਕੋਲ ਜਾ ਕੇ ਉੱਥੇ ਜਾ ਕੇ ਸਿਆਣੇ ਨਹੀਂ ਕਰ ਲੈਣਾ। ਆਪਣੇ ਆਪ ਨੂੰ ਬਦਲੋ। ਮੇਰੀ ਗੱਲ ਸੁਣੋ ਧੀਓ, ਤੁਸੀਂ ਕਲੇਸ਼ ਮੁਕਾਉਣਾ ਚਾਹੁੰਦੀ ਹੈ ਨਾ ਘਰ ਦਾ?
ਹਾਂਜੀ ਬੀਜੀ।
ਸਿਆਣੇ ਨੂੰ ਜਿਹਨੂੰ ਫੋਨ ਕੀਤਾ, ਉਹਨੇ ਤਾਂ ਸਵਾ ਮਹੀਨਾ ਲਾ ਦੇਣਾ। ਮੈਂ ਤੇ ਤੁਹਾਡਾ ਹੁਣੇ ਮੁਕਾ ਦੇਣਾ ਕਲੇਸ਼।
ਤੇ ਮੇਰੀ ਗੱਲ ਸੁਣੋ, ਫਿਰ ਵੇਲਾ ਕਿਹੜਾ ਵੇਖਦੇ ਪਏ ਜੇ?
ਕੋਈ ਵੇਲਾ ਨਹੀਂ ਪੁੱਤ, ਆਪਣੇ ਆਪਣੇ ਕੰਮ ਵੰਡੋ, ਆਪਣੀ ਆਪਣੀ ਜ਼ਿੰਮੇਵਾਰੀ ਸਮਝੋ ਤੇ ਉਹਦਾ ਸਾਥ ਦਿਓ ਕੁੜੀ ਦਾ। ਉਹਨੇ ਕੋਈ ਵੱਧ ਰੋਟੀ ਨਹੀਂ ਖਾਣੀ, ਉਹ ਸਾਰਾ ਦਿਨ ਰੋਟੀਆਂ 'ਚ ਲੱਗੀ ਰਹੇ। ਤੂੰ ਵੀ ਕੰਮ ਕਰ, ਉਹ ਵੀ ਕੰਮ ਕਰੇ ਤੇ ਫਿਰ ਉਹ ਵੀ ਕਰੇ ਕੰਮ।
ਐਸਾ ਬੀਜੀ, ਐਸਾ ਕਰਨ ਨਾਲ ਸਭ ਕੁਝ ਠੀਕ ਹੋ ਜਾਊਗਾ?
ਹਾਂ, ਸਭ ਠੀਕ ਹੋ ਜਾਏਗਾ, ਤੂੰ ਵੇਖੀ ਸਹੀ, ਸਭ ਠੀਕ ਹੋ।
ਸਭ ਕੁਝ ਠੀਕ ਹੋ ਜਾਏਗਾ ਐਵੇਂ?
ਚਲੋ, ਆਪਾਂ ਐਵੇਂ ਕਰਦੇ ਹਾਂ,
ਤੇ ਅਸੀਂ ਕਿਉਂ ਨਾ ਐਵੇਂ ਕਰ ਲਈਏ?
ਹਾਂ, ਤੇ ਤੁਹਾਨੂੰ ਪਿਆਜ਼, ਲਸਣ, ਅਦਰਕ ਦੀ ਹੈ, ਤੂੰ ਮੈਨੂੰ ਬੈਠੀ ਨੂੰ ਫੜਾ ਦਿਆ
ਰਲ ਕੇ ਕੰਮ ਕਰਦੇ ਹਾਂ।
ਨਹੀਂ ਨਹੀਂ,
ਕਰੋ। ਨਹੀਂ, ਮੈਂ ਚੀਰ ਦਿਆ ਕਰਾਂ, ਕੋਈ ਗੱਲ ਨਹੀਂ। ਮੇਰੇ ਅੱਖਾਂ 'ਚ ਪਾਣੀ ਨਹੀਂ ਆਉਂਦਾ ਨਾ, ਮੇਰੀ ਉਂਗਲਾਂ ਠੀਕ ਰਹਿੰਦੀ ਹੈ, ਕੋਈ ਗੱਲ ਨਹੀਂ, ਮੈਨੂੰ ਫੜਾ ਦਿਆ ਕਰੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਛਿੱਲਾ ਕਰਾਂਗੇ। ਮੇਰੀ ਗੱਲ ਸੁਣੋ, ਤੁਸੀਂ ਸਬਜ਼ੀ ਬੜੀ ਸਵਾਦ ਬਣਾਉਂਦੇ ਹੋ। ਮਸਾਲਾ ਮੈਂ ਕੱਟ ਕੇ ਦਿਆ ਕਰੂੰਗੀ, ਸਬਜ਼ੀ ਤੁਸੀਂ ਬਣਾ ਲਿਆ ਕਰਨੀ, ਠੀਕ ਹੈ? ਤੇ ਮੈਂ ਆਟਾ ਗੁੰਨ ਦਿਆ ਕਰਾਂਗੀ।
ਇਹੀ ਮੈਂ ਕਹਿਣ ਲੱਗੀ, ਸਬਜ਼ੀ ਮੈਂ ਬਣਾ ਦੂੰਗੀ ਤੇ ਫੁਲਕੇ ਫੁਲਕੇ ਤੁਸੀਂ ਲਾ ਲਿਓ ਤੇ ਵਰਤਾ ਮੈਂ ਦਊਂਗੀ, ਭਾਂਡੇ ਫੇਰ ਮਾਂਜ ਲਾਂਗੇ ਇਕੱਠੀਆਂ ਹੋ ਕੇ।
ਕੋਈ ਨਹੀਂ, ਮੈਂ ਲਾ ਲਿਆ। ਕੋਈ ਨਹੀਂ, ਵਰਤਾ ਕਿਰਨ ਲਏਗੀ ਤੇ ਇਹ।
ਚਲੋ। ਹਾਂ ਹਾਂ, ਕਿਰਨ ਕਿਰਨ।
ਇੰਨਾ ਬੋਝ ਨਾ ਉਹਦੇ ਤੇ ਪਾਓ, ਉਹ ਤੁਹਾਡੀ ਧੀ ਹੈਗੀ ਹੈ।
ਠੀਕ ਹੈ ਬੀਜੀ।
ਪੱਕਾ ਸਹੀ ਹੋ ਜਾਊਗਾ ਨਾ ਸਭ ਕੁਝ?
ਹਾਂ ਪੁੱਤਰ, ਸਹੀ ਹੋਏਗਾ ਸਾਰਾ ਕੁਝ ਸਹੀ, ਅੱਜ ਹੀ ਸਹੀ। ਤੂੰ ਅੱਜ ਤੋਂ ਹੀ ਸ਼ੁਰੂ ਕਰੋ ਇਹ ਕੰਮ।
ਅੱਛਾ,
ਚਲੋ ਠੀਕ ਹੈ ਜੀ, ਤੁਸੀਂ ਵੀ ਇਸ ਤਰ੍ਹਾਂ ਹੀ ਕਰੋ,
ਸਤਿ ਸ਼੍ਰੀ ਅਕਾਲ ਜੀ।
ਸਾਡਾ ਤੇ ਸਹੀ ਹੋ ਗਿਆ ਵਾ ਹੁਣ।
ਵੰਡ ਕੇ ਕੰਮ ਕਰਿਆ ਕਰੋ।
ਹਾਂ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਘਰ 'ਚ ਕਲੇਸ਼ ਦੀ ਵਜ੍ਹਾ ਕੰਮ।
ਕੰਮ।
ਕੰਮ ਨਹੀਂ ਹੁੰਦਾ, ਕੰਮ ਨਹੀਂ ਹੁੰਦਾ, ਕਲੇਸ਼ ਪਿਆ ਰਹਿੰਦਾ, ਖਿੱਚ ਖਿੱਚ ਇੱਧਰ, ਖਿੱਚ ਖਿੱਚ ਇੱਧਰ। ਸੱਸਾਂ ਨੇ ਸਾਰਾ ਬੋਝ ਪਾਤਾ ਨੂੰਹ ਦੇ ਉੱਤੇ, ਤੇ ਨੂੰਹ ਵਿਚਾਰੀ ਇਕੱਲੀ ਕੀ ਕਰੇ? ਨੂੰਹ ਇਕੱਲੀ ਐਡਾ ਵੱਡਾ ਘਰ ਸਾਂਭਣਾ, ਹੌਲੀ ਹੌਲੀ ਕੰਮ ਕਰੂਗੀ। ਇਹ ਉਹ ਰੋਬੋਟ ਤੇ ਹੈਗੀ ਨਹੀਂ ਹੈ, ਇੱਕ ਮਿੰਟ 'ਚ ਉੱਧਰ ਜਾਊਗੀ, ਇੱਕ ਮਿੰਟ 'ਚ ਉੱਧਰ ਜਾਊਗੀ। ਤੇ ਜੇ ਘਰ ਹੌਲੀ ਹੌਲੀ ਕੰਮ ਹੁੰਦਾ ਵਾ, ਤੇ ਸੱਸਾਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਹੈ ਕਿ ਕੰਮ ਛੇਤੀ ਕਿਉਂ ਨਹੀਂ ਹੁੰਦਾ, ਤੇ ਫਿਰ ਉਹ ਉਸ ਗੱਲ ਨੂੰ ਲੈ ਕੇ ਸੱਸਾਂ ਕਲੇਸ਼ ਕਰ ਲੈਂਦੀਆਂ ਨੇ।
ਸਹੀ ਗੱਲ ਹੈ।
ਤੇ ਇਹੋ ਹੀ ਜਿਵੇਂ ਪੁਸ਼ਪਿੰਦਰ ਆਂਟੀ ਨੇ ਮੈਸੇਜ ਦਾ ਰਾਹੀਂ ਕਿਹਾ ਕਿ ਜੇ ਤੁਹਾਨੂੰ ਘਰ ਦਾ ਕਲੇਸ਼ ਮਿਟਾਉਣਾ ਵਾ ਤੇ ਤੁਸੀਂ ਆਪਣੀ ਨੂੰਹ ਦਾ ਸਾਥ ਦਿਓ, ਨਾ ਕਿ ਸਿਆਣਿਆਂ ਕੋ ਜਾਵੋ। ਜਿਵੇਂ ਕਿ ਸਿਮਰਨ ਆਂਟੀ ਗੁੰਮਰਾਹ ਹੋਣ ਲੱਗੇ ਸੀ ਆਪਣੀ ਸਹੇਲੀ ਦੇ ਕਹਿਣ ਦੇ ਉੱਤੇ, ਜਿਹੜਾ ਰੋਲ ਉਹਨਾਂ ਨੇ ਨਿਭਾਇਆ।
500 ਰੁਪਈਆ ਵੀ ਖਰਾਬ ਕਰ ਲੈਣਾ
ਹਾਂ
ਹਾਂ,
ਸੱਜੇ ਮੈਂ ਤੇ ਦੀਵਾਲੀ ਸਿਰ ਤੇ ਜੇ।
ਹਾਂ
ਤੇ ਮੈਂ ਵੀ ਤਾਂ ਨਾਲ ਹੀ ਚੱਲ ਪਈ ਹਾਂ ਵੀ ਚਲੋ ਚੱਲੀਏ।
ਹਾਂ
250-250 ਦੇਣਾ ਸੀ ਨਾ।
ਮੈਂ ਕਿਹੜਾ ਕਹਿਤਾ ਵੀ ਨਹੀਂ ਜਾਣਾ।
ਤੇ ਬਸ ਜੀ, ਇਹੋ ਹੀ ਛੋਟਾ ਜਿਹਾ ਮੈਸੇਜ ਆ।
ਆ ਮੈਸੇਜ ਦੇ ਨਾਲ ਸਹੀ ਦੇਣਾ ਹੈ। ਘਰ ਚ ਕਲੇਸ਼ ਤਾਂ ਹੋਣਾ ਹੀ ਨਹੀਂ।
ਹਾਂ,
ਹਾਂ, ਚਾਹ ਸੱਸ ਦੇ ਜਾਓ।
ਆਪ ਸ਼ੂਟਿੰਗ ਕਰਨ ਦੇ ਕਹਿੰਦੇ ਮੈਨੂੰ ਚਾਹ ਵਾਸਤੇ ਕਿਹਾ। ਐਸੇ ਕਰਕੇ ਜੀ ਸਾਰੇ ਰਲ ਮਿਲ ਕੇ ਸਭ ਨੂੰ ਚਾਹੀਦਾ ਕੰਮ ਕਰਨਾ। ਇਹ ਨਹੀਂ ਕਿ ਇੱਕੋ ਸਿਰ ਤੇ ਥੋਪ ਦੋ ਕੰਮ ਕਿ ਇੱਕੋ ਕਰੀ ਜਾਵੇ। ਸ਼ਾਇਦ ਆਪਾਂ ਨੂੰਹ ਰਾਣੀ ਨਹੀਂ ਲਿਆਂਦੀ, ਕੰਮ ਵਾਲੀ ਲੈ ਕੇ ਆਏ।
ਕੰਮ ਵਾਲੀ ਆ, ਫੇਰ ਉਹਨੂੰ ਜਿੱਲੀ ਜਿੱਲੀ ਕਹੀ ਜਾਣਾ, ਕਿੰਨਾ
ਆ ਚਲੋ,
ਇਹ ਗੱਲ ਬਿਲਕੁਲ ਗਲਤ ਹੈ ਜੀ।
ਕੁ ਕਰ ਲੇਗੀ?
ਤੇ ਜੇ ਜਿਹੜੀਆਂ ਕਹਿਣ ਨਾ ਘਰਾਂ ਦੇ ਕੰਮ ਨਹੀਂ ਹੁੰਦੇ, ਉਹਨਾਂ ਨੂੰ ਕੋਈ ਇੱਕ ਦਿਨ ਲਾ ਕੇ ਵੇਖੋ, ਪਤਾ ਲੱਗ ਜਾਊਗਾ।
ਲਾ ਕੇ ਵੇਖੋ ਕਿੰਨਾ ਕੰਮ ਹੁੰਦਾ।
ਕੰਮ ਬਹੁਤ ਹੁੰਦਾ, ਜਿਹੜਾ ਘਰ ਰਹਿੰਦਾ ਉਹਨੂੰ ਸਭ ਤੋਂ ਜ਼ਿਆਦਾ ਪਤਾ ਹੁੰਦਾ। ਚਲੋ ਜੀ, ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ।
ਹਾਂ
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ
ਜੀ, ਬਹੁਤ ਬਹੁਤ
ਬਹੁਤ ਵਧਾਈ।
ਹੋਵੇ।
ਮੁਬਾਰਕਾਂ ਜੀ।
Thank you, love you all.